ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ 'ਚ ਹਰ ਰੋਜ਼ ਕਤਲੋ ਗਾਰਤ ਹੋ ਰਹੀ ਹੈ, ਜਿਸ ਨਾਲ ਪੰਜਾਬ ਵਿੱਚ ਯੂਪੀ ਵਰਗਾ ਮਾਹੌਲ ਹੈ ਤੇ ਲੋਕੀ ਡਰੇ ਹੋਏ ਹਨ। ਇੱਕ ਵਾਰੀ ਫਿਰ ਕਬੱਡੀ ਖਿਡਾਰੀ ਗਗਨਦੀਪ ਸਿੰਘ ਦਾ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਮਰਨ ਵਾਲਾ ਆਮ ਆਦਮੀ ਪਾਰਟੀ ਦੀ ਵਿਧਾਇਕਾ ਮਾਣੂਕੇ ਦਾ ਨਜ਼ਦੀਕੀ ਦੱਸਿਆ ਜਾ ਰਿਹਾ ਹੈ। ਬਹਰਹਾਲ ਪੁਲਿਸ ਕਾਤਲਾਂ ਦੀ ਭਾਲ ਵਿੱਚ ਜੁਟ ਗਈ ਹੈ।
ਗੋਲੀਆਂ ਮਾਰੀਆਂ ਜੀ।
ਜ਼ਖਮੀ ਹੋ ਕੇ ਗੋਲੀਆਂ ਮਾਰਨ ਜਾਂ?
ਹਾਂਜੀ, ਤੇ ਕਿਰਪਾਨਾਂ ਮਾਰੀਆਂ ਸਿਰ 'ਚ।
ਅੱਛਾ।
ਜਿਹੜਾ ਕੀ ਨਾਮ ਆਪਣਾ ਜੀ?
ਜਸਕਰਨ ਸਿੰਘ।
ਅੱਛਾ, ਕੀ ਗੱਲ ਹੋ ਗਈ ਸੀ? ਕਿਹੜੇ ਪਿੰਡ ਦੀ ਘਟਨਾ ਜੀ ਇਹ?
ਮਾਨੂਗਾ।
ਅੱਛਾ, ਮਾਣੂਕੇ ਪਿੰਡ ਦੀ ਘਟਨਾ।
ਹਾਂਜੀ।
ਕੀ ਗੱਲ ਹੋ ਗਈ ਸੀਗੀ?
ਉਹੀ ਬਸ ਹੀ ਲੜ ਪਏ। ਜਦੋਂ ਮੈਂ ਗਿਆ ਉੱਥੇ ਗੋਲੀਆਂ ਚੱਲੀ ਜਾਂਦੀਆਂ ਸੀ, ਮੈਂ ਤਾਂ ਮੋਟਰ ਪਿੱਛੇ ਹੋ ਗਿਆ ਕਿਉਂਕਿ ਮੇਰੇ ਮਾਰਦੇ ਸੀ ਗੋਲੀਆਂ, ਮੇਰੇ ਮਾਰਨੀਆਂ ਸੀ ਨਾ।
ਅੱਛਾ ਜੀ। ਅਹ ਪਿੰਡ ਅਹ ਪਿੰਡ ਦੇ ਵਿੱਚ ਆਪਸੀ ਤੁਹਾਡੀ ਖਹਿਬਾਜ਼ੀ ਸੀ ਕਿ ਵੈਸੇ ਹੀ ਕੋਈ ਗੱਲ ਗੱਲ ਕੀ ਹੋਈ ਸੀਗੀ?
ਨਹੀਂ ਨਹੀਂ ਜੀ, ਵੈਸੇ ਹੀ ਲੜ ਪਏ। ਮੈਂ ਤਾਂ ਮੇਰਾ ਤਾਂ ਮਾਮਾ, ਮੈਂ ਵੈਸੇ ਹੀ ਚਲਿਆ ਗਿਆ ਉੱਥੇ।
ਅੱਛਾ ਜੀ।
ਤੇ ਉਦੋਂ ਨੂੰ ਲੜੀ ਜਾਂਦੇ ਸੀਗੇ ਜੀ।
ਕੀ ਨਾਂ ਸੀ ਉਹਨਾਂ ਦਾ?
ਗਗਨਦੀਪ ਸਿੰਘ।
ਜਿਨ੍ਹਾਂ ਨੇ ਗੋਲੀਆਂ ਮਾਰੀਆਂ ਗਈਆਂ?
ਹਾਂਜੀ।
ਇੱਕ ਬੰਦੇ ਦੇ ਗੋਲੀਆਂ ਵੱਜੀਆਂ ਵਾ?
ਹਾਂਜੀ, ਇੱਕ ਦੀ ਵੱਜੀਆਂ, ਇੱਕ ਨੂੰ ਹੀ ਫੜ ਲਿਆ, ਉਹ ਖੜ ਗਿਆ ਸੀਗਾ ਜੀ ਮੂਹਰੇ।
ਅੱਛਾ, ਲੜਾਈ ਕਿਸ ਕਾਰਨ ਹੋਈ ਸੀ ਛੋਟੇ?
ਲੜਾਈ ਤਾਂ ਜੀ ਬਸ ਵੈਸੇ ਹੀ ਲੜ ਪਏ ਜੀ, ਮਾੜਾ ਮੋਟਾ ਐਂ ਝਗੜਾ ਝੁਗੜਾ ਹੋ ਗਿਆ ਰਾਤ।
ਅੱਛਾ, ਰਾਤ ਦੀ ਗੱਲ ਹੈ ਝਗੜਾ ਹੋਣ ਦੀ?
ਹਾਂਜੀ ਹਾਂਜੀ।
ਅੱਛਾ ਜੀ, ਉਸ ਤੋਂ ਬਾਅਦ ਚ ਫਿਰ ਸਵੇਰੇ ਉਹਨਾਂ ਨੇ ਹਮਲਾ ਕੀਤਾ?
ਹਾਂਜੀ, ਫੇਰ ਉਹਨਾਂ ਨੇ ਕੀਤਾ ਜੀ।
ਅੱਛਾ, ਕਿੰਨੇ ਕੁ ਬੰਦੇ ਸੀਗੇ ਜੀ?
ਹੈਗੇ ਸੀ ਨੌ ਦਸ ਜਣੇ ਜੀ।
ਅੱਛਾ ਜੀ, ਪਿੰਡ ਦੇ ਵਿੱਚ ਹੀ ਮਤਲਬ ਰੋਕ ਕੇ ਉਹਨਾਂ ਨੇ ਫਾਇਰਿੰਗ ਕੀਤੀ ਕਿ ਹੋਰ ਵੀ ਕੁਛ?
ਹਾਂਜੀ, ਫਾਇਰਿੰਗ ਕੀਤੀ ਆ ਜੀ।
ਅੱਛਾ ਜੀ, ਤੇ ਜਿਹਦੇ ਵਿੱਚ ਗੋਲੀਆਂ ਵੱਜੀਆਂ ਉਹਦਾ ਨਾਂ ਕੀ ਸੀਗਾ ਜੀ?
ਗਗਨਦੀਪ ਸਿੰਘ।
ਗਗਨਦੀਪ ਸਿੰਘ, ਪਿੰਡ ਦਾ ਮਾਣੂ ਕਹਿੰਦਾ ਰਹਿਣ ਵਾਲੇ ਸੀਗੇ? ਤੁਹਾਡੇ ਮਾਮਾ ਹੀ ਲੱਗਦੇ ਸੀ?
ਹਾਂਜੀ ਹਾਂਜੀ।
ਗੱਲ ਆ ਪਾਪਾ।
ਭੈਣੇ, ਕੀ ਗੱਲ ਹੋ ਗਈ ਸੀ ਭੈਣੇ?
ਵੀਰੇ ਨਾ ਇਕੱਤੀ ਤਰੀਕ ਨੂੰ ਨਾ ਸਾਡੇ ਮੁੰਡਾ ਕਬੱਡੀ ਖੇਡਦਾ, ਇਹ ਵੀ ਕਬੱਡੀ ਖੇਡਦਾ ਸੀਗਾ। ਇਹ ਨਾ ਉਹ ਘਰੇ ਕਿਤੇ ਇੱਕ ਦੂਜੇ ਨਾਲ ਲੜਦੇ ਸੀ, ਉੱਥੇ ਖੜੇ ਸੀ, ਉਹਨਾਂ ਦੇ ਘਰੇ ਜਾ ਕੇ ਕਿਰਪਾਨਾਂ ਮਾਰ ਕੇ ਉਹ ਮੁੰਡੇ ਦੇ ਇੱਥੇ ਮਾਰੀ ਹੋਈ ਕਿਰਪਾਨ, ਮੋਢੇ ਤੇ ਵੀ ਆ। ਅੱਜ ਕਿਤੇ ਉੱਥੇ ਖੜਿਆ ਨੇ, ਬਸ ਪਤਾ ਨਹੀਂ ਕੀ ਗੱਲਬਾਤ ਹੋਈ, ਅੱਜ ਉਹਦੇ ਗੋਲੀਆਂ ਮਾਰਤੀਆਂ ਮੇਰੇ ਘਰ ਵਾਲੇ ਦੇ।
ਕਿੰਨੀ ਉਮਰ ਸੀ ਭੈਣੇ ਉਹਨਾਂ ਦੀ?
ਹੈ ਵੀਰੇ?
ਕਿੰਨੀ ਉਮਰ, ਕਿੰਨੀ ਕੁ ਉਮਰ ਦੇ ਸੀਗੇ?
ਤੀਹ ਇਕੱਤੀ ਸਾਲ ਦਾ ਸੀ ਵੀਰੇ।
ਨੌਜਵਾਨ ਸੀ ਮੁੰਡਾ ਹੈ? ਨੌਜਵਾਨ ਸੀ ਮੁੰਡਾ।
ਏ ਵੀਰੇ ਬਾਬਾ
ਪਾਣੀ ਪੀਣਾ। ਵਜ੍ਹਾ ਰੰਜਿਸ਼ ਕੀ ਸੀ ਵੀਰੇ ਇਹਨਾਂ ਦੀ?
ਵਜ੍ਹਾ ਰੰਜਿਸ਼ ਕੋਈ ਲੜਾਈ ਝਗੜਾ ਸੀ ਇਹਨਾਂ ਦਾ ਕੋਈ, ਤੇ ਅਸੀਂ ਕੋਈ ਲੜਾਈ ਝਗੜਾ ਕਰਦੇ ਮੰਡੀ ਲੜ ਪਿਆ ਸੀ।
ਅੱਛਾ, ਆਪਸ ਵਿੱਚ ਹੀ ਮਤਲਬ ਮਾੜੀ ਮੋਟੀ ਗੱਲ ਹੋ ਗਈ।
ਹਾਂ, ਪੰਦਰਾਂ ਵੀਹ ਵੀਹ ਪੰਦਰਾਂ ਵੀਹ ਜਣੇ ਸੀਗੇ ਉਹ ਜਣੇ।
ਇਹ ਤਾਂ ਗੱਲ ਵੀ ਨਹੀਂ ਸੀ ਵੀਰੇ, ਗੱਲ ਤਾਂ ਬਸ ਵੀ ਚੰਨੀ
ਇਹ ਤਾਂ ਗੱਲ ਵੀ ਨਹੀਂ ਸੀ ਕੋਈ। ਤੇ ਗਰੀਬ ਬੰਦੇ ਪਿੱਛੇ ਸਟੈਂਡ ਲੈਂਦਾ ਸੀ, ਅਸੀਂ ਉਹਨੂੰ ਕੁੱਟਦੇ ਸੀਗੇ, ਉਹਦੇ ਪਿੱਛੇ ਸਟੈਂਡ ਲੈਂਦੇ ਸੀ ਅਸੀਂ।
ਇਹ ਨਾਲ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਘਟਨਾ ਸਥਾਨ ਦੇ ਉੱਤੇ ਪਹੁੰਚੇ ਆ, ਕਰਦੇ ਆ ਗੱਲਬਾਤ। ਭੈਣ ਜੀ, ਵੱਡੀ ਘਟਨਾ ਹੋ ਗਈ। ਆਏ ਦਿਨ ਪੰਜਾਬ ਦੇ ਵਿੱਚ ਗੈਂਗਵਾਰ ਦੀ ਵੱਧ ਰਹੀਆਂ ਵਾ, ਚਾਹੇ ਉਹ ਮੁੰਡਿਆਂ ਦੀ ਆਪਸੀ ਲੜਾਈ ਹੋਵੇ ਤੇ ਚਾਹੇ ਕੋਈ ਹੋਰ ਗੈਂਗਵਾਰ ਹੋਵੇ। ਪੁਲਿਸ ਪ੍ਰਸ਼ਾਸਨ ਨੂੰ ਤੇ ਹੋਰ ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਆ। ਕੀ ਗੱਲਬਾਤ ਹੋ ਗਈ ਸੀਗੀ ਤੇ ਐਡਾ ਵਾਰ-ਵਾਰ ਇਹੋ ਜਿਹੀਆਂ ਘਟਨਾਵਾਂ ਹੋਣ ਦੇ ਪਿੱਛੇ ਕਾਰਨ ਕੀ ਹੈ ਜੀ?
ਗੈਂਗਵਾਰ ਜਿਹਦੀ ਮਰਜ਼ੀ ਹੋਵੇ, ਮਾਂ ਮਰਦਾ ਤਾਂ ਪੁੱਤ ਮਾਂ ਦਾ ਪੁੱਤ ਹੀ ਹੈ।
ਜੀ।
ਤੇ ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਜਿਹਨੇ ਮਾਰਿਆ ਉਹਨੂੰ ਉਹਨੂੰ ਵੀ ਆਪਦੀ ਜ਼ਿੰਦਗੀ ਸਾਰੀ ਖਮਿਆਜਾ ਭੁਗਤਣੀ ਪਊਗੀ, ਮਰਿਆ ਵਰਗੀ ਜ਼ਿੰਦਗੀ ਜਿਉਣੀ ਪਊਗੀ, ਤੇ ਜਿਹਦਾ ਮਰਿਆ ਉਹ ਪਿੱਛੇ ਸਾਰੇ ਮਰ ਗਏ। ਮੈਂ ਪੁਲਿਸ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਹਦਾਇਤ ਦਿੱਤੀ ਹੈ ਬਈ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਅਰੈਸਟ ਕਰੋ। ਅਰੈਸਟ ਕਰਨ ਤੋਂ ਬਾਅਦ ਇਹਦਾ ਕਾਰਨ ਦੱਸੋ ਵੀ ਆਏ ਦਿਨ ਇਹੋ ਜਿਹੀਆਂ ਘਟਨਾਵਾਂ ਕਿਉਂ ਵਾਪਰ ਰਹੀਆਂ। ਜਗਰਾਉਂ 'ਚ ਦੂਜੀ ਤੀਜੀ ਘਟਨਾ ਵਿੱਚ ਜਦੋਂ ਗੋਲੀ ਮਾਰ ਕੇ ਬੰਦੇ ਇਹ ਬਹੁਤ
ਜੀ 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 ਆਏ ਦਿਨ ਹਥਿਆਰ ਵੀ ਬਰਾਮਦ ਹੋ ਰਹੇ ਆ ਮੰਡੀਰ ਦੇ ਉੱਤੋਂ ਕੋਲ ਜਿਹੜੀ ਨੌਜਵਾਨਾਂ ਕੋਲੋਂ, ਤੇ ਇਹਦੇ ਖਿਲਾਫ ਇਹਨੂੰ ਰੋਕਣ ਵਾਸਤੇ ਪੁਲਿਸ ਪ੍ਰਸ਼ਾਸਨ ਜਾਂ ਮਤਲਬ ਸਰਕਾਰ ਕੀ ਕਰ ਰਹੀ ਹੈ ਜੀ?
ਸਰਕਾਰ ਤਾਂ ਹੁਣ ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰ ਰਹੀ ਸੀ, ਐਸਐਸਪੀ ਸਾਹਿਬ ਨੇ ਕਿਹਾ ਵੀ ਸਮੇਂ-ਸਮੇਂ ਤੇ ਅਸੀਂ ਅਸਲੇ ਦੀ ਹੁਣ ਚੈਕਿੰਗ ਕਰਾ ਕੇ, ਰੇਡ ਕਰਾ ਕੇ ਜਿਹੜੇ ਨਜਾਇਜ਼ ਬੰਦੇ ਜਿਹੜੇ ਇਹ ਇਹ ਪਹਿਲਾਂ ਤਾਂ ਇਸੇ ਕੇਸ ਤੇ ਆਪਾਂ ਗੱਲ ਕਰੀਏ ਜਿਹੜੇ ਵੀ ਦੋਸ਼ੀ ਹੈ ਜਲਦੀ ਤੋਂ ਜਲਦੀ ਫੜੇ ਜਾਣਗੇ।
ਜੀ,
ਮਾਂ-ਬਾਪ ਦਾ ਹਾਲ ਮੇਰੇ ਪਿੰਡ ਦਾ ਸੀ, ਇਸ ਕਰਕੇ ਪਿੰਡ ਦਾ ਹੋਵੇ ਚਾਹੇ ਨਾ ਹੋਵੇ, ਕਿਸੇ ਮਾਂ ਦਾ ਬੱਚਾ ਸੀ। ਮੈਂ ਖੁਦ ਇੱਕ ਮਾਂ ਵਾਂ, ਜਿਹਦੀ ਕਰਕੇ ਦੁੱਖ ਹੁੰਦਾ ਹੀ ਹੈ, ਪਰ
ਸਾਰੇ ਹਲਕੇ ਦੀ ਜ਼ਿੰਮੇਵਾਰੀ ਹੁੰਦੀ ਹੈ ਇੱਕ ਵਿਧਾਇਕਾਂ ਦੇ ਉੱਤੇ।
ਅੱਜ ਦਿਲ ਭਰ।
ਇਹ ਕਿੰਨੀ ਕੁ ਉਮਰ ਦਾ ਸੀ ਬੱਚਾ ਇਹ?
ਇਹਦੇ ਤਿੰਨ ਬੱਚੇ ਆ, ਵੱਡਾ ਬੱਚਾ ਪੰਜ ਸਾਲ ਦਾ, ਦੋ ਕੁੜੀਆਂ।
ਵਜ੍ਹਾ ਰੰਜਿਸ਼ ਮਤਲਬ ਨਾਰਮਲੀ ਆਪਸ ਵਿੱਚ ਨੌਜਵਾਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਸੀ, ਇਹੀ ਚੀਜ਼ ਕੋਈ ਗੱਲਬਾਤ ਹੋਈ ਸੀ?
ਸੁਣਨ ਚ ਇਹੀ ਆਇਆ ਵੀ ਇਹਨਾਂ ਦਾ ਕੋਈ ਆਪਸੀ ਤਕਰਾਰ ਹੋਇਆ। ਮੈਂ ਤਾਂ ਇੱਥੇ ਹੀ ਹੁਣੇ ਹੀ ਪਹੁੰਚੀ। ਹਾਂਜੀ।
ਠੀਕ।
ਅਸੀਂ ਇੱਥੇ ਆਏ ਆ, ਸਾਨੂੰ ਪਤਾ ਲੱਗਿਆ ਪਿੰਡ ਮਾਣੂਕੇ ਅੱਜ ਕੋਈ ਗੋਲੀ ਚੱਲੀ ਆ। ਉਹਦੇ ਵਿੱਚ ਗਗਨਦੀਪ ਸਿੰਘ ਗਗਨਾ ਪੁੱਤਰ ਗੁਰਦੀਪ ਸਿੰਘ, ਉਹਦੇ ਗੋਲੀ ਲੱਗੀ ਆ। ਇਹਦੀ ਕੋਈ ਇਹਨਾਂ ਦੇ ਪਿੰਡ ਦਾ ਹੀ ਮਾਣੂਕਿਆਂ ਦਾ ਮੋਟਾ ਨਾਮ ਦਾ ਮੁੰਡਾ, ਇਹ ਪਹਿਲਾਂ ਆਪਸ ਵਿੱਚ ਦੋਸਤ ਸੀਗੇ, ਅੱਜ ਕੋਈ ਇਹਨਾਂ ਦੇ ਝਗੜਾ ਹੋਇਆ ਤੇ ਬਾਕੀ ਇਹਨਾਂ ਦੇ ਪਰਿਵਾਰ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਦੇ ਆ, ਜੋ ਵੀ ਬਿਆਨ ਦੇਣਗੇ ਉਹਨਾਂ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ। ਦੋਸ਼ੀਆਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਊ।
ਕਿੰਨੀ ਕੁ ਉਮਰ ਸੀ
ਬੰਦੇ ਦੀ ਮੌਤ ਹੋ ਗਈ ਆ?
ਇਹ ਛੱਤੀ ਸਾਲ ਆ ਜਿਹੜਾ ਮੌਤ ਬਾਰੇ ਅਜੇ ਪਤਾ ਕਰਦੇ ਹਾਂ ਜੀ।
ਸਰ, ਕਿੰਨੇ ਨੌਜਵਾਨਾਂ ਨੇ ਹਮਲਾ ਕੀਤਾ ਗਿਆ ਸੀ ਇਸ ਘਟਨਾ ਵਿੱਚ?
ਅਜੇ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਲਿਖਦੇ ਆ, ਜੋ ਲਿਖਾਉਣਗੇ ਉਹਨਾਂ ਮੁਤਾਬਕ ਕਾਰਵਾਈ।
ਮੌਕੇ ਦੀ ਘਟਨਾ ਤੇ ਪਹੁੰਚੇ ਹੋ ਤੁਸੀਂ?
ਨਹੀਂ, ਅਜੇ ਤਾਂ ਜਾਣਾ ਹੈਗਾ, ਮੌਕੇ ਤੇ ਜਾ ਕੇ ਫਿਰ ਕਾਰਵਾਈ ਕਰਾਂਗੇ ਜੀ।
ਉਹ ਤਾਂ ਡਾਕਟਰਾਂ ਨੇ ਡੈਥ ਡਿਕਲੇਅਰ ਕਰਤੀ ਹੈ ਜੀ ਹਸਪਤਾਲ ਦੇ ਵਿੱਚ।
ਆ ਪਤਾ ਕਰਦੇ ਹਾਂ ਜੀ, ਜੋ ਵੀ ਡਾਕਟਰ ਸਾਹਿਬ ਤੋਂ ਲਵਾਂਗੇ ਰਿਪੋਰਟ ਫਿਰ ਦੇਖਦੇ ਹਾਂ।
ਅੱਛਾ, ਇਹਨਾਂ ਦਾ ਕੋਈ ਆਪਸ ਵਿੱਚ ਝਮੇਲਾ ਚੱਲਦਾ ਸੀ ਪਹਿਲਾਂ ਵੀ? ਤੁਹਾਡੇ ਕੋਲ ਦਰਖਾਸਤ ਪੈਂਡਿੰਗ ਪਈ ਹੈ?
ਕੋਈ ਦੱਸਦੇ ਆ ਕੋਈ ਪਹਿਲਾਂ ਮੈਂ ਤਾਂ ਜੇ ਕੱਲ੍ਹ ਹੀ ਲੱਗਿਆ ਇੱਥੇ, ਤੇ ਕੱਲ ਪਹਿਲਾਂ ਕੋਈ ਮਾੜਾ ਮੋਟਾ ਇਹਨਾਂ ਦਾ ਝਗੜਾ ਹੋਇਆ, ਪੰਚਾਇਤ ਵਾਲੇ ਕੋਈ ਰਾਜੀਨਾਮਾ ਕਰਾਉਂਦੇ ਸੀ ਇਹਨਾਂ ਦਾ।
ਇਹ ਕਬੱਡੀ ਖਿਡਾਰੀ ਸੀ ਜੀ?
ਹਾਂਜੀ, ਇਹ ਸਾਰੇ ਇਕੱਠੇ ਹੀ ਸੀਗੇ, ਇਕੱਠੇ ਹੀ ਖੇਡਦੇ ਖੂਡਦੇ ਸੀਗੇ। ਹਾਂਜੀ।
ਉਸੇ ਕਬੱਡੀ ਕਰਕੇ ਇਹਨਾਂ ਦਾ ਆਪਸ ਵਿੱਚ ਰੌਲਾ ਸੀ?
ਕਬੱਡੀ ਦਾ ਨਹੀਂ ਕੋਈ ਰੌਲਾ ਇਹਨਾਂ ਦਾ ਆਪਸ ਵਿੱਚ ਕੋਈ, ਜਿਹੜਾ ਹੁਣ ਤੱਕ ਜਿਹੜਾ ਇੱਥੋਂ ਮੁੱਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਵੀ ਕਬੱਡੀ ਵਾਲਾ ਨਹੀਂ ਕੋਈ ਰੌਲਾ ਇਹਨਾਂ ਦਾ ਆਪਸ ਵਿੱਚ ਕੋਈ।
ਕੋਈ ਮਾੜੀ ਮੋਟੀ ਕਿਸੇ ਗੱਲ ਤੇ ਜਿਵੇਂ ਯਾਰਾਂ ਦੋਸਤਾਂ ਦੀ ਹੁੰਦੀ ਆ, ਉਹ ਝਗੜਾ ਸੀ ਇਹਨਾਂ ਦਾ।
ਲਾਅ ਐਂਡ ਆਰਡਰ ਨੂੰ ਲੈ ਕੇ ਅੰਮ੍ਰਿਤਸਰ ਵਿੱਚ ਪੁਲਿਸ ਦੇ ਡੀਆਈਜੀ ਰੇਂਜ ਨਾਲ ਮੀਟਿੰਗ ਹੋਈ, ਜਿਸ ਵਿੱਚ ਆਲਾ ਅਧਿਕਾਰੀਆਂ ਨੇ ਸ਼ਿਰਕਤ ਕੀਤੀ। ਆਲਾ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਜਿਹੜੇ ਗੈਂਗਸਟਰ ਵਿਦੇਸ਼ਾਂ ਵਿੱਚ ਬੈਠ ਕੇ ਗੁੰਮਰਾਹ ਕਰ ਰਹੇ ਹਨ ਤੇ ਉਹਨਾਂ ਤੋਂ ਹੀ ਫਿਰੌਤੀਆਂ, ਕਤਲ ਕਰਵਾ ਰਹੇ ਹਨ, ਪਰ ਪੁਲਿਸ ਉਹਨਾਂ ਨੂੰ ਕਾਬੂ ਕਰਕੇ ਸਾਹ ਲਵੇਗੀ।
ਅ, ਇਸ ਮੀਟਿੰਗ ਦਾ ਏਜੰਡਾ ਬਹੁਤ ਹੀ ਸਿੰਪਲ ਔਰ ਕਲੀਅਰ ਕੱਟ ਸੀਗਾ। ਰਿਵਿਊ ਕਰਨਾ ਇਸ ਰੇਂਜ ਕੀ, commissioner police Amritsar border range, Firozpur range ਕੇ ਵਿੱਚ ਜੋ ਪਿਛਲੇ ਕੁਝ ਸਮਾਂ ਦੌਰਾਨ ਕੁਝ ਇਨਸੀਡੈਂਟਸ ਹੋਏ ਜਿਹੜੇ ਥੋੜਾ ਸੈਂਸੇਸ਼ਨਲ ਕ੍ਰਾਈਮ ਸੀਗੇ, ਉਹਨਾਂ ਦੇ ਉੱਤੇ ਕਿਵੇਂ ਸਟ੍ਰੈਟੇਜਾਈਜ਼ ਕਰਕੇ ਉਹਨਾਂ ਦੇ ਉਹਨਾਂ ਗੈਂਗਸਟਰਸ, ਇਹਨਾਂ ਆਰਗੇਨਾਈਜ਼ਡ ਕ੍ਰਾਈਮ ਕ੍ਰਿਮੀਨਲਸ ਖਿਲਾਫ ਕਾਰਵਾਈ ਕਰਨੀ ਹੈ ਤੇ ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਐਪਟ ਔਰ ਪ੍ਰੌਮਪਟ ਐਕਸ਼ਨ ਕਿਵੇਂ ਲੈਣਾ ਹੈ।
ਸਰ, ਗੈਂਗ ਗੈਂਗਵਾਰ ਬਹੁਤ ਵੱਧ ਰਹੀ ਹੈ। ਗੈਂਗਸਟਰ ਸੋਸ਼ਲ ਮੀਡੀਆ ਤੇ ਇੱਕ ਦੂਸਰੇ ਦੀ ਜ਼ਿੰਮੇਵਾਰੀਆਂ ਲੈ ਰਹੇ ਆ, ਜਿਸ ਤਰ੍ਹਾਂ ਕੱਲ੍ਹ ਅੰਮ੍ਰਿਤਸਰ ਦੀ ਇੱਕ ਵੱਡੀ ਘਟਨਾ ਵਾਪਰੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਦੀ ਮੀਟਿੰਗ 'ਚ ਉਹ ਗੱਲਬਾਤ ਹੋਈ ਇਸ ਬਾਰੇ?
ਇਹ ਬੋਡ- ਇਸ ਰੇਂਜ ਦੀ ਸਾਰੀ ਹਿਸਟਰੀ ਜਿਵੇਂ ਹੈਗੀ ਹੈ, ਤੁਸੀਂ ਸਾਰੇ ਜਾਣਦੇ ਆ ਕਿ ਜੋ ਅਲੱਗ-ਅਲੱਗ ਗਰੁੱਪਸ ਇਸ ਇਸ ਵਕਤ ਬੜੇ ਅ, ਜੋ ਇਸ ਏਰੀਆ ਮੇਂ ਆਪਰੇਟਿਵ ਹੈਗੇ ਆ, ਇਹ ਸਾਰੇ ਇਹਨਾਂ ਦੇ ਜਿਹੜੇ ਲੀਡਰਸ ਆਪਣੇ ਆਪ ਨੂੰ ਕਹਾਉਂਦੇ ਕਹਾਉਂਦੇ ਹੈਗੇ ਆ, ਸਾਰੇ ਬਾਹਰ ਬੈਠੇ ਤੇ ਸਾਰੇ ਯੰਗਸਟਰਸ ਨੂੰ ਬੇਵਕੂਫ ਬਣਾ ਰਹੇ ਆ, ਆਪ ਦੇ ਮਕਸਦ ਹੱਲ ਕਰ ਰਹੇ ਆ ਔਰ ਛੋਟੇ ਬੱਚਿਆਂ ਦਾ ਗਲਤ ਇਸਤੇਮਾਲ ਕਰਕੇ ਉਹਨਾਂ ਨੂੰ ਮਾਈਂਡ ਮਾਈਂਡ ਵਾਸ਼ ਕਰਕੇ ਆਪਣੀ ਗੈਂਗ ਲੈਵਲ ਪਰ ਆਪਦੀ ਬ੍ਰਾਂਡ ਵੈਲਿਊ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹਨਾਂ ਦਾ ਕੋਈ ਅਖਲਾਕੀ, ਇਹਨਾਂ ਦੇ ਉੱਤੇ ਕੋਈ ਵੀ ਜਸਟੀਫਿਕੇਸ਼ਨ ਨਹੀਂ ਇਹਨਾਂ ਕੋਲੇ ਹੈਗਾ, ਕੋਈ ਇਹਨਾਂ ਕੋਲ ਆਈਡੀਓਲੋਜੀ ਨਹੀਂ ਹੈ ਕਿ they are simple criminals and these criminals have to be dealt by law with with severe and harsh action.
Sir, Ki message ਉਹਨਾਂ ਨੌਜਵਾਨਾਂ ਨੂੰ ਦੋਗੇ ਜਿਹੜੇ ਵਿਦੇਸ਼ ਬੈਠੇ ਆ, ਅਜਿਹੇ ਬੰਦਿਆਂ ਦੇ ਝਾਂਸੇ 'ਚ ਆ ਕੇ ਆਪਣੀ ਵੀ ਜ਼ਿੰਦਗੀ ਖਰਾਬ ਕਰਦੇ ਆ?
ਜਿਹੜੇ ਵਿ- ਬੰਦੇ ਵਿਦੇਸ਼ ਬੈਠੇ ਹੈ, ਉਹਨਾਂ ਵਾਸਤੇ ਸਿਰਫ ਇੱਕੋ ਹੀ ਸੁਨੇਹਾ ਹੈ ਕਿ ਉਹ ਸੋਚਦੇ ਹੋਣੇ ਕਿ ਉਹਨਾਂ ਕਿ ਉਹ ਉਹਨਾਂ ਕੋਲ ਹੱਥ ਨਹੀਂ ਪਹੁੰਚਣਗੇ ਪੁਲਿਸ ਦੇ ਜਾਂ ਫਿਰ ਸਰਕਾਰੀ ਏਜੰਸੀਜ਼ ਦੇ, ਉਹਨਾਂ ਕੋਲ ਟਾਈਮ ਬਹੁਤ ਲਿਮਿਟਡ ਹੈ।
ਅ, ਸਰ, ਜਿਹੜਾ ਕੱਲ ਜਿਹੜੀ ਘਟਨਾ ਵਾਪਰੀ, ਉਹਦੇ 'ਤੇ ਜੋ ਅ, ਜ਼ਿੰਮੇਵਾਰੀ ਲਿੱਤੀ ਗਈ ਹੈ ਸੋਸ਼ਲ ਮੀਡੀਆ ਤੇ ਕੁਝ ਗੈਂਗਸਟਰਾਂ ਵੱਲੋਂ, ਉੱਥੋਂ ਤੱਕ ਪੁਲਿਸ ਪਹੁੰਚ ਪਾਈ ਉਹਨਾਂ ਬੰਦਿਆਂ ਦੀ ਕੋਈ ਗ੍ਰਿਫਤਾਰੀ?
ਮੈਂ ਤੁਹਾਨੂੰ ਪਹਿਲੇ ਵੀ ਦੱਸ ਕੇ ਹਟਿਆ ਹਾਂ ਕਿ ਸਾਡੇ ਕੋਲ ਲੀਡਸ ਹੈਗੀਆਂ, ਆਲ ਸਾਰੀ ਪੁਲਿਸ ਪਾਰਟੀਆਂ, ਏਜੀਟੀਐਫ ਕੀ ਟੀਮਸ ਇਸ ਤੇ ਵਰਕ ਕਰ ਰਹੀ ਹੈ ਤੇ ਛੇਤੀ ਤੁਹਾਨੂੰ ਛੇਤੀ ਤੋਂ ਛੇਤੀ ਰਿਜ਼ਲਟ ਦੇਵਾਂਗੇ।
ਦੇਖੋ, ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਦਾ ਡਾਇਰੈਕਟਿਵ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਔਰ ਡਰੱਗ, ਉਹਦੇ ਵਿੱਚ ਉਸੇ ਚੀਜ਼ਾਂ ਨੂੰ ਦੁਹਰਾਇਆ ਗਿਆ ਮਾਨਯੋਗ ਡੀਜੀ ਸਾਹਿਬ ਤੇ ਮਾਨਯੋਗ ਜਿਹੜੇ ਏਜੀਟੀਐਫ ਦੇ ਸਾਡੇ ਚੀਫ ਨੇ ਉਹਨਾਂ ਵੱਲੋਂ। ਔਰ ਜਿਹੜੀ ਇਹ ਔਨ ਗਰਾਊਂਡ ਇਹਦੀ ਇੰਪਲੀਮੈਂਟੇਸ਼ਨ ਸੌ ਪਰਸੈਂਟ ਕਰਾਂਗੇ ਔਰ ਬਹੁਤ ਜਲਦ ਤੁਹਾਡੇ ਨਾਲ ਇਹ ਸ਼ੇਅਰ ਵੀ ਕੀਤਾ ਜਾਏਗਾ, ਕਿਉਂਕਿ ਇੱਕ ਪ੍ਰੋਗਰੈਸ ਜਿਹੜੀ ਹੈ ਬਹੁਤ ਅੱਛੀ ਹੋਈ ਹੈ ਵਿਦਇਨ ਫਿਊ ਆਵਰਸ ਸਾਰੀ ਇਨਵੈਸਟੀਗੇਸ਼ਨ।
ਔਰ ਜਿਵੇਂ ਤੁਹਾਨੂੰ ਪਤਾ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਅਸੀਂ ਹਰੇਕ ਕ੍ਰਾਈਮ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ ਔਰ ਜੇ ਤੁਸੀਂ ਪਾਸਟ ਰਿਕਾਰਡ ਦੇਖੋ ਤਾਂ ਬਹੁਤ ਸ਼ਾਰਟ ਵਾਈਲ ਦੇ ਵਿੱਚ ਹੀ ਸਾਰੇ ਇੰਪੋਰਟੈਂਟ ਕੇਸ ਅਸੀਂ ਸੋਲਵ ਕੀਤੇ ਆ। ਇਹ ਕੇਸ ਵੀ ਬਹੁਤ ਜਲਦੀ ਸੋਲਵ ਕੀਤਾ ਜਾਏਗਾ।
ਪਾਕਿਸਤਾਨ ਦੀ ਖੁਫੀਆ ਏਜੰਸੀ I S I ਦੀ ਨਜ਼ਰ ਹੁਣ ਭਾਰਤ ਦੇ ਛੋਟੇ ਬੱਚਿਆਂ ਤੇ ਵੀ ਪੈ ਗਈ ਹੈ। ਪਠਾਨਕੋਟ ਪੁਲਿਸ ਨੇ ਮਹਿਜ਼ ਪੰਦਰਾਂ ਸਾਲਾਂ ਦੇ ਬੱਚੇ ਨੂੰ ਜਾਸੂਸੀ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ। ਪੁਲਿਸ ਮੁਤਾਬਿਕ ਇਹ ਬੱਚਾ ਪਿਛਲੇ ਇੱਕ ਸਾਲ ਵਿੱਚ ਪਾਕਿਸਤਾਨ ਦੇ I S I ਹੈਂਡਲਰਾਂ ਦੇ ਸੰਪਰਕ ਵਿੱਚ ਸੀ। ਇਹੀ ਬਸ ਨਹੀਂ, ਪੰਜਾਬ ਦੇ ਹੋਰ ਬਹੁਤ ਬੱਚੇ ਹਨ ਜਿਹੜੇ ਜਾਸੂਸੀ ਵਿੱਚ ਸ਼ਾਮਿਲ ਸਨ, ਬਸ ਉਹਨਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ।
ਪਠਾਨਕੋਟ ਪੁਲਿਸ ਨੂੰ ਇੱਕ ਅ, ਗੁਪਤ ਸੂਚਨਾ ਮਿਲੀ ਸੀ। ਮੈਂ ਇੱਥੇ ਅ, ਜਿਸ ਸ਼ਖਸ ਦਾ ਨਾਮ, ਅ, ਕਿਉਂਕਿ ਜੁਵਨਾਈਲ ਜਸਟਿਸ ਕਰਕੇ ਉਹਦਾ ਕਾਲਪਨਿਕ ਨਾਮ ਲੈ ਰਿਹਾ, ਉਹਦਾ ਅਸਲ ਨਾਮ ਨਹੀਂ ਹੈ। ਇੱਕ ਸੰਜੀਵ ਕੁਮਾਰ ਨਾਂ ਦੇ ਅ, ਲੜਕੇ ਨੂੰ ਅਸੀਂ ਸਾਡੇ ਕੋਲ ਸੁ- ਗੁਪਤ ਸੂਚਨਾ ਮਿਲੀ ਸੀ ਕਿ ਉਹ ਜਿਹੜਾ ਹੈਗਾ ਆ, ਉਹ ਇਸ ਵੇਲੇ ਅ, ਪਾਕਿਸਤਾਨ ਦੇ ਵਿੱਚ ਬੈਠੇ ਹੋਈ ਜਿਹੜੀ ਉਹਨਾਂ ਦੀ ਏਜੰਸੀ ਹੈਗੀ ਆ, ਉਹਦੇ ਫਰੰਟਲ ਜਿਹੜੇ ਹੈਗੇ ਆ ਆਰਗੇਨਾਈਜੇਸ਼ਨਸ ਹੈਗੀਆਂ, ਜਿਹੜੀਆਂ ਟੈਰਰ ਆਰਗੇਨਾਈਜੇਸ਼ਨ ਆ, ਉਹਨਾਂ ਨਾਲ ਸਿੱਧੇ ਤੌਰ ਤੇ ਸੰਪਰਕ ਵਿੱਚ ਹੈ ਔਰ ਉਹਨਾਂ ਨੂੰ ਮਹੱਤਵਪੂਰਨ ਜਾਣਕਾਰੀਆਂ ਜਿਹੜੀਆਂ ਕਿ ਸਿਕਿਉਰਿਟੀ ਦੇ ਨਾਲ ਕੰਸਰਨ ਆ, ਸਾਡੀ ਦੇਸ਼ ਦੀ ਸੁਰੱਖਿਆ ਨਾਲ ਕੰਸਰਨ ਹੈਗੀਆਂ, ਉਹਨਾਂ ਦੀ ਮਹੱਤਵਪੂਰਨ ਜਾਣਕਾਰੀ ਦਾ ਆਦਾਨ ਪ੍ਰਦਾਨ ਇਹ ਕਰ ਰਿਹਾ। ਔਰ ਅਕ੍ਰੋਸ ਦੀ ਬਾਰਡਰ ਜਿਹੜੇ ਹੈਗੇ ਆ, ਅ, ਉੱਥੇ ਦੇ ਜਿਹੜੇ ਹੈਗੇ ਆ ਮਿਲਟਰੀ ਦੇ ਆਫੀਸਰਸ ਤੇ ਏਜੰਸੀਜ਼ ਦੇ ਜਿਹੜੇ ਹੈਗੇ ਆ, ਆਈਐਸਆਈ ਏਜੰਸੀ ਦੇ ਹੈਗੇ, ਹੋਰ ਹੈਗੇ ਆ, ਉਹਨਾਂ ਦੇ ਆਫੀਸਰਸ ਹੈਗੇ ਆ ਜਾਂ ਉਹਨਾਂ ਦੀਆਂ ਫਰੰਟਲ ਆਰਗੇਨਾਈਜੇਸ਼ਨ ਜਿਹੜੀਆਂ ਟੈਰਰ ਮੋਡਿਊਲ ਚਲਾਉਂਦੀਆਂ ਹੈਗੀਆਂ, ਉਹਨਾਂ ਨਾਲ ਇਹ ਜਿਹੜਾ ਇਨ ਟੱਚ ਵਿੱਚ ਹੈਗਾ। ਸੋ ਇਸ ਸੂਚਨਾ ਦੇ ਆਧਾਰ ਤੇ ਅੱਜ ਉਸ ਨੂੰ ਅਸੀਂ ਅ, ਗ੍ਰਿਫਤਾਰ ਕੀਤਾ। ਅ, ਜਦੋਂ ਉਸ ਦੀ ਅ, ਅ, ਕਾਇਦੇ ਮੁਤਾਬਕ ਜਿਹੜੀ ਹੈਗੀ ਆ ਉਹ ਅਸੀਂ ਪੁੱਛਗਿੱਛ ਕੀਤੀ ਆ। ਪੁੱਛਗਿੱਛ ਕਰਨ ਦੇ ਦੌਰਾਨ ਔਰ ਉਹਦੇ ਕੋਲ ਜਿਹੜੇ ਮੋਬਾਈਲ ਫੋਨ ਬਰਾਮਦ ਹੋਏ ਆ, ਉਹ ਸਾਡੇ ਵਾਸਤੇ ਵੀ ਚੌਂਕਾ ਦੇਣ ਵਾਲੇ ਸੀਗੇ। ਔਰ ਇਹ ਜਿਹੜਾ ਬੱਚਾ ਹੈ, ਇਹਦੀ ਉਮਰ ਪੰਦਰਾਂ ਸਾਲ ਹੈ। ਇਹ ਅ, ਇਹ ਪਾਕਿਸਤਾਨ ਦੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ, ਉਹ ਅਜਿਹੀ ਯੰਗ ਏਜ ਦੇ ਬੱਚਿਆਂ ਨੂੰ ਜਿਹੜੀਆਂ ਹੈਗੀਆਂ ਉਹ ਆਪਣੇ ਸੋਸ਼ਲ ਮੀਡੀਆ ਮੀਡੀਆ ਪਲੇਟਫਾਰਮ ਤੇ ਲਿਆ ਕੇ, ਜਿਹੜਾ ਕਿ ਕਈ ਬੱਚਿਆਂ ਨੂੰ ਪਤਾ ਹੀ ਨਹੀਂ ਹੈ ਕਿ ਉਸ ਕਿਸ ਕਿਸ ਮੀਡੀਆ ਪਲੇਟਫਾਰਮ ਤੇ ਜਾ ਰਹੇ ਆ, ਉਸ ਮੀਡੀਆ ਪਲੇਟਫਾਰਮ ਤੇ ਲਿਆ ਕੇ ਪਹਿਲਾਂ ਤਾਂ ਉਹਨਾਂ ਨਾਲ ਚੈਟ ਕਰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਬੜੀਆਂ ਲੁਕਰੇਟਿਵ ਆਫਰਸ, ਜਿਵੇਂ ਕਿ ਹਥਿਆਰ ਚਲਾਉਣਾ, ਹਥਿਆਰ ਨੂੰ ਹੈਂਡਲ ਕਰਨਾ, ਹਥਿਆਰਾਂ ਦੀ ਸਪਲਾਈ ਦੇਣਾ ਔਰ ਹੋਰ ਕਈ ਤਰ੍ਹਾਂ ਦੇ ਲਾਲਚ ਜੋ ਕਿ ਬੱਚਿਆਂ ਨੂੰ ਅਟਰੈਕਟ ਕਰ ਸਕਦੇ ਆ ਇਸ ਪੁੱਠੇ ਕੰਮਾਂ ਵਾਸਤੇ, ਉਹਨਾਂ ਦੇ ਟਰੈਪ ਵਿੱਚ ਫਸਾਉਂਦੇ ਆ। ਔਰ ਇਹ ਜਾਣਕਾਰੀ ਵੀ ਉਹਨਾਂ ਕੋਲ, ਬੱਚਿਆਂ ਕੋਲ ਲੈ ਲਈ ਜਾਂਦੀ ਆ ਕਿ ਉਹ ਕਿਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰ ਰਹੇ ਆ। ਇਸ ਬੱਚੇ ਦੇ ਵਿੱਚ ਦੇ ਵਾਸਤੇ ਇੱਕ ਫੈਮਿਲੀ ਬੈਕਗ੍ਰਾਉਂਡ ਇਹ ਕਿ ਇਹਦੇ ਫਾਦਰ ਦੀ ਡੈਥ ਹੋ ਚੁੱਕੀ ਆ ਔਰ ਡੇਢ ਕੁ ਸਾਲ ਪਹਿਲਾਂ ਡੈਥ ਹੋਈ ਸੀ ਤੇ ਔਰ ਇਹਨੂੰ ਸ਼ੱਕ ਸੀਗਾ ਕਿ ਸ਼ਾਇਦ ਮੇਰੇ ਫਾਦਰ ਦਾ ਮਰਡਰ ਹੋਇਆ, ਜਿਹੜਾ ਕਿ ਜੇ ਐਂਡ ਕੇ ਦੇ ਵਿੱਚ ਸਥਿਤ ਹੈ, ਇਹਦਾ ਆਪਣਾ ਰਿਹਾਇਸ਼ੀ ਜ਼ਿਲ੍ਹਾ ਜਿਹੜਾ ਜੇ ਐਂਡ ਕੇ 'ਚ ਆ।
ਪਰ ਸਾਡੀ ਜਿਹੜੀ ਅਸੀਂ ਮਜ਼ੀਦ ਪੁੱਛਗਿੱਛ ਕੀਤੀ ਆ, ਅਸੀਂ ਤਫਤੀਸ਼ ਕੀਤੀ, ਉਹ ਤੋਂ ਇਹ ਪਾਇਆ ਨਹੀਂ ਗਿਆ ਕਿ ਉਹਨਾਂ ਦਾ ਮਰਡਰ ਹੋਇਆ ਸੀ, ਪਰ ਬੱਚੇ ਦੀ ਮਾਨਸਿਕਤਾ ਉੱਤੇ ਅਸਰ ਕਰ ਗਿਆ ਕਿ ਮੇਰੇ ਫਾਦਰ ਦਾ ਮਰਡਰ ਹੋਇਆ। ਉਸ ਡੈਸਪਰੇਸ਼ਨ ਨੂੰ ਲੈ ਕੇ ਅਲੱਗ-ਅਲੱਗ ਪਲੇਟਫਾਰਮਸ ਦੇ ਉੱਤੇ ਜਿਹੜਾ ਹੈਗਾ ਆ ਇਹਨੇ ਜਾਣ ਦੀ ਕੋਸ਼ਿਸ਼ ਕੀਤੀ। ਉਸ ਕੋਸ਼ਿਸ਼ ਦੌਰਾਨ ਇਹ ਜਿਹੜੇ ਹੈਗੇ ਆ, ਇਹ ਜਿਹੜੀਆਂ ਪਾਕਿਸਤਾਨ ਦੀਆਂ ਏਜੰਸੀਜ਼ ਆ, ਉਹਨਾਂ ਦੇ ਫਰੰਟਲ ਫੇਸਿਸ ਹੈਗੇ ਆ, ਉਹਨਾਂ ਦੇ ਟਰੈਪ ਦੇ ਵਿੱਚ ਫਸ ਗਿਆ।
ਸਰ, ਕਿਸ ਕਿਸ ਰਿਲੀਜਨ ਤੋਂ ਬਿਲੋਂਗ ਕਰਦੇ ਜਾਣ ਜਾਣਕਾਰੀ?
ਇਸ ਦਾ ਇਹ ਹਿੰਦੂ ਰਿਲੀਜਨ ਨੂੰ ਬਿਲੋਂਗ ਕਰਦਾ ਸੀ।
ਠੀਕ।
ਆ ਇਸ ਇਸ ਤੋਂ ਇਲਾਵਾ ਜਿਹੜਾ ਇਹਨੇ ਮੋਬਾਈਲ ਫੋਨ ਜਿਹੜਾ ਇਹਦੇ ਕੋਲ ਸੀਗਾ, ਉਹ ਮੋਬਾਈਲ ਫੋਨ ਹਾਲਾਂਕਿ ਆਪ ਬੜਾ ਇਹ ਸਮਾਰਟ ਆ, ਟੈਕ ਟੈਕ ਸੇਵੀ ਆ, ਔਰ ਇਹਦੇ ਮੋਬਾਈਲ ਫੋਨ ਨੂੰ ਉੱਧਰ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ ਬੈਠੀਆਂ, ਉਹਨਾਂ ਨੇ ਇਹਦੇ ਫੋਨ ਨੂੰ ਵੀ ਇਹਨੂੰ ਇਹਦੀ ਜਿਹੜੀ ਹੈਗੀ ਆ ਸਾਰੇ ਦੀ ਸਾਰੀ ਇਨਫੋਰਮੇਸ਼ਨ ਇਹਦੇ ਫੋਨ ਤੋਂ ਡਾਇਰੈਕਟ ਜਿਹੜੀ ਹੈਗੀ ਆ ਥਰੂ ਕਲੋਨਿੰਗ ਜਿਹੜੀ ਹੈਗੀ ਆ ਉਹ ਲੈਣੀ ਸ਼ੁਰੂ ਕਰ ਦਿੱਤੀ ਸੀ। ਔਰ ਇਹਨੇ ਮਹੱਤਵਪੂਰਨ ਲੋਕੇਸ਼ਨਸ ਦੀਆਂ ਕੁਝ ਵੀਡੀਓਗ੍ਰਾਫੀ ਜਿਹੜੀਆਂ ਕਰਕੇ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਉਹਦੀ ਉਹਦੀ ਇਨਫੋਰਮੇਸ਼ਨ ਇਹਨੇ ਜਿਹੜੀ ਹੈਗੀ ਆ ਉਹ ਲੈ ਰੱਖੀ ਸੀਗੀ। ਔਰ ਪੋਸੀਬਲੀ ਕਿਉਂਕਿ ਇਹਦਾ ਫੋਨ ਜੇਕਰ ਉਹ ਹੈਕ ਹੋਇਆ ਤਾਂ ਉਹ ਲਾਈਵ ਵੀ ਜਾ ਸਕਦਾ ਹੈਗਾ। ਸੋ ਇਹ ਸਾਰੀਆਂ ਗੱਲਾਂ, ਔਰ ਉੱਥੇ ਫਿਰ ਅਲੱਗ-ਅਲੱਗ ਜਿਹੜੇ ਹੈਗੇ ਆ ਗੈਂਗਸਟਰ ਕੰਮ, ਪਾਕਿਸਤਾਨ ਦੇ ਵਿੱਚ ਵੀ ਗੈਂਗਸਟਰ ਕੰਮ ਟੈਰਰ ਜਿਹੜਾ ਮੋਡਿਊਲ ਚਲਾਉਂਦੇ ਆ, ਟੈਰਰ ਐਂਗਲ ਤੋਂ ਜਿਹੜੇ ਮਸ਼ਹੂਰ ਵਿਅਕਤੀ ਨੇ, ਉਹਨਾਂ ਨਾਲ ਵੀ ਇਹ ਜਿਹੜਾ ਹੈਗਾ ਆ ਇਨ ਟੱਚ ਹੋ ਗਿਆ ਸੀਗਾ, ਕਿਉਂਕਿ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ, ਅੱਗੇ ਤੋਂ ਅੱਗੇ ਗੱਲਾਂ ਕਰਨੀਆਂ, ਫਿਰ ਉਹਨਾਂ ਦੇ ਵਿੱਚ ਵੜਨਾ, ਉਹਨਾਂ ਨੂੰ ਤਾਂ ਅਜਿਹੇ ਬੱਚੇ ਜਿਹੜੇ ਹੈਗੇ ਆ ਜਾਂ ਇਸ ਤਰ੍ਹਾਂ ਦਾ ਯੰਗ ਲੋਟ ਜਿਹੜਾ ਹੈਗਾ ਉਹ ਚਾਹੀਦਾ ਕਿ ਜਿਹੜਾ ਕਿ ਉਹਨਾਂ ਦੀ ਗੱਲਾਂ ਦੇ ਵਿੱਚ ਚੁੱਪੀ ਗੱਲਾਂ ਦੇ ਵਿੱਚ ਆ ਜਾਵੇ। ਸੋ ਅਸੀਂ ਸਮਝਦੇ ਹਾਂ ਕਿ ਸਾਡੀ ਤੇ ਇਸ ਬੱਚੇ ਦੀ ਵੀ ਖੁਸ਼ਕਿਸਮਤੀ ਆ ਕਿ ਸਾਨੂੰ ਸਮੇਂ ਸਿਰ ਸੂਚਨਾ ਮਿਲ ਗਈ ਔਰ ਇਸ ਬੱਚੇ ਨੂੰ ਅਸੀਂ ਕਾਬੂ ਕੀਤਾ। ਹਾਲਾਂਕਿ ਉਹਦੇ ਖਿਲਾਫ ਅਪਰਾਧਿਕ ਮਾਮਲਾ ਦਰਜ ਕੀਤਾ ਗਿਆ, ਪਰ ਅਸੀਂ ਚਾਹਾਂਗੇ ਕਿ ਅਜਿਹੇ ਬੱਚਿਆਂ ਦੀ ਸ਼ਨਾਖਤ ਕਰਕੇ ਇਹਨਾਂ ਨੂੰ ਮੁੱਖ ਧਾਰਾ ਵਿੱਚ ਲੈ ਕੇ ਆਈਏ।
ਹੋਰ ਵੀ ਬੱਚੇ
Give me finish, let me finish. ਮੁੱਖ ਧਾਰਾ ਵਿੱਚ ਲੈ ਕੇ ਆਈਏ। ਔਰ ਇਸ ਤੋਂ ਇਲਾਵਾ ਜਦੋਂ ਇਸ ਦੀ ਪੁੱਛਗਿੱਛ ਕੀਤੀ ਗਈ ਆ, ਇਹਦਾ ਸਾਰਾ ਖੰਗਾਲਿਆ ਗਿਆ ਸਿਸਟਮ ਨੂੰ, ਜਿਹੜਾ ਕਿ ਇਹਦੀ ਨੈਟਵਰਕਿੰਗ ਨੂੰ ਖੰਗਾਲਿਆ ਗਿਆ, ਉਹਦੇ ਵਿੱਚ ਬਾਰਡਰ ਏਰੀਏ ਦੇ ਜਿਹੜੇ ਹੈਗੇ ਆ ਕੁਛ ਉਹਨਾਂ ਕਿਉਂਕਿ ਹਜੇ ਉਹਨਾਂ ਦੀ ਸੀ ਉਹਨਾਂ ਨੂੰ ਫਿਜ਼ੀਕਲੀ ਨਹੀਂ ਵੇਖਿਆ, ਪਰ ਸਾਨੂੰ ਲੱਗਦਾ ਕਿ ਉਹ ਵੀ ਯੰਗ ਉਮਰ ਦੇ ਜਿਹੜੇ ਹੈਗੇ ਆ ਲੜਕੇ ਆ ਜਿਹੜੇ ਇਹਦੇ ਨਾਲ ਇੱਕ ਚੇਨ ਰਿਐਕਸ਼ਨ ਦੇ ਵਿੱਚ ਹੈਗੇ ਆ, ਜਿਹੜੇ ਕਿ ਉਹ ਵੀ ਇਸ ਤਰ੍ਹਾਂ ਦੀ ਗਤੀਵਿਧੀਆਂ ਵਿੱਚ ਭਾਗ ਲੈਣ ਲਈ ਉਤਸੁਕ ਹੈਗੇ ਆ, ਔਰ ਜਾਂ ਇਹ ਕਹਿ ਲਓ ਕਿ ਉਹ ਆਲਰੇਡੀ ਜਿਸ ਤਰ੍ਹਾਂ ਇਹ ਫਸਿਆ ਹੋਇਆ ਉਸ ਤਰ੍ਹਾਂ ਉਹ ਵੀ ਫਸੇ ਹੋਏ ਆ। ਇਹਦੇ ਬਾਰੇ ਸਾਰੀ ਅਸੀਂ ਜਾਣਕਾਰੀ ਸੰਬੰਧਿਤ ਸਾਡੇ ਉੱਚ ਅਧਿਕਾਰੀਆਂ ਨੂੰ ਤੇ ਬਾਕੀ ਜਿਹੜੇ ਹੈਗੇ ਪੂਰੇ ਜਿੱਥੇ ਜਿੱਥੇ ਵੀ ਸਾਨੂੰ ਪਤਾ ਲੱਗਿਆ ਸੀਗਾ ਉਹਨਾਂ ਡਿਸਟ੍ਰਿਕਟ ਦੇ ਜ਼ਿਲ੍ਹਾ ਮੁਖੀਆਂ ਨੂੰ ਅਸੀਂ ਪ੍ਰਦਾਨ ਕਰ ਦਿੱਤੀ ਹੈ, ਉਹਨਾਂ ਤੇ ਕੰਮ ਚੱਲ ਰਿਹਾ।
ਸਰ, ਕਿੰਨੀ ਦੇਰ ਤੋਂ ਇਹ ਟੱਚ ਦੇ ਵਿੱਚ ਸੀਗਾ ਉਹਨਾਂ ਨੂੰ?
ਤਕਰੀਬਨ ਇੱਕ ਸਾਲ ਤੋਂ ਇਹ ਜਿਹੜਾ ਹੈਗਾ ਆ ਇਹ ਇਨ ਟੱਚ ਸੀਗਾ।
ਸਰ, ਉਮਰ ਕਿੰਨੀ ਦੱਸੀ ਸਰ ਤੁਸੀਂ?
ਪੰਦਰਾਂ ਸਾਲ ਇਹਦੀ ਉਮਰ ਹੈ, ਇਹਦੀ ਉਮਰ ਪੰਦਰਾਂ ਸਾਲ ਹੈ ਤੇ ਇਹ ਨੌਵੀਂ ਵਿੱਚ ਦਾਖਲ ਹੋਇਆ ਸੀ। ਚੌਦਾਂ ਇਹਦੇ ਐਕਚੁਅਲੀ ਪੂਰੇ ਹੋਏ, ਪੰਦਰਵਾਂ ਲੱਗਿਆ ਇਹਨੂੰ। ਸੋ ਉਮਰ ਬਹੁਤ ਛੋਟੀ ਹੈ, ਪਰ ਜਿਸ ਤਰ੍ਹਾਂ ਇਹ ਦਾਖਲ ਹੋਇਆ ਸਿਸਟਮ ਦੇ ਵਿੱਚ, ਜੇਕਰ ਇਹ ਖੁਦਾ ਨਾ ਖਾਸਤਾ ਸਾਡੇ ਹੱਥ ਨਾ ਆਉਂਦਾ ਜਾਂ ਸਾਨੂੰ ਸੂਚਨਾਵਾਂ ਨਾ ਆਦਾਨ ਪ੍ਰਦਾਨ ਹੁੰਦੀਆਂ, ਤੇ ਇਹ ਜਿਸ ਤਰੀਕੇ ਨਾਲ ਇਹਦੀ ਤਿਆਰੀ ਚੱਲ ਰਹੀ ਸੀਗੀ ਅੱਗੇ ਤੋਂ ਅੱਗੇ, ਤੇ ਇਹ ਕਿਸੇ ਵੀ ਘਟਨਾ ਨੂੰ ਅੰਜਾਮ ਦੇ ਸਕਦਾ ਸੀ।
ਸਰ, ਲੋਕਾਂ ਨੂੰ ਕੀ ਸੁਨੇਹਾ ਦਿਓਗੇ, ਕਿਉਂ ਅੱਜ ਕੱਲ੍ਹ ਬੱਚੇ ਜਿਹੜੇ ਮੋਬਾਈਲ ਤੇ ਜ਼ਿਆਦਾ ਆਪਣਾ ਟਾਈਮ ਬਿਤਾਉਂਦੇ ਨੇ?
ਦੇਖੋ, ਸਾਡੀ ਸਾਰੇ ਪੇਰੈਂਟਸ ਨੂੰ, ਈਵਨ ਟੀਚਰਸ ਨੂੰ ਵੀ ਸਾਡੇ ਸਾਡੀ ਸਲਾਹ ਹੈਗੀ ਆ ਕਿ ਆਪਣੇ ਬੱਚਿਆਂ ਦਾ ਖਾਸ ਵਿਸ਼ੇਸ਼ ਧਿਆਨ ਰੱਖੋ, ਉਹਨਾਂ ਨਾਲ ਦੋਸਤਾਨਾ ਮਾਹੌਲ ਵਿੱਚ ਰਹੋ। ਇਸ ਕੇਸ ਵਿੱਚ ਦੇਖਿਆ ਕਿ ਇਹਦੇ ਨਾਲ ਪੇਰ ਇੱਕ ਇਹਦੇ ਫਾਦਰ ਦੀ ਡੈਥ ਤੋਂ ਬਾਅਦ ਸ਼ਾਇਦ ਬਾਕੀ ਜਿਹੜੇ ਘਰ ਦੇ ਹੈਗੇ ਆ ਵੱਡੇ ਬਜ਼ੁਰਗ ਆ ਜਾਂ ਇਹਦੇ ਨਜ਼ਦੀਕੀ ਜਿਹੜੇ ਸੀਗੇ, ਉਹਦੇ ਨਾਲ ਦੋਸਤਾਨਾ ਮਾਹੌਲ 'ਚ ਨਹੀਂ ਰਹੇ। ਔਰ ਇਹਦੇ ਵਿੱਚ ਕੀ ਐਕਟੀਵਿਟੀਜ਼ ਕਰ ਰਿਹਾ ਸੀ ਮੋਬਾਈਲ ਫੋਨ ਦੇ ਉੱਤੇ ਤੇ ਰਾਤਾਂ ਨੂੰ ਜਾ ਕੇ ਕਿੱਥੇ ਜਾਂਦਾ ਸੀਗਾ, ਕੀ ਕੀ ਵੀਡੀਓਗ੍ਰਾਫੀ ਕਰਦਾ ਸੀਗਾ, ਕਿੱਦਾਂ ਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਗਿਆ ਹੋਇਆ ਸੀਗਾ, ਇਹਦੇ ਬਾਰੇ ਜਾਣਕਾਰੀ ਪੇਰੈਂਟਸ ਨੂੰ ਜ਼ਰੂਰ ਹੋਣੀ ਚਾਹੀਦੀ ਹੈ। ਐਟਲੀਸਟ ਜਦੋਂ ਤੱਕ ਤੁਹਾਡਾ ਬੱਚਾ ਅਠਾਰਾਂ ਸਾਲ ਦਾ ਪੂਰਾ ਨਹੀਂ ਹੁੰਦਾ, ਮੇਰੀ ਤਾਂ ਇਹ ਐਡਵਾਈਸ ਆ ਕਿ ਬੱਚੇ ਦੇ ਜਿਹੜੇ ਦਿੱਤੇ ਹੋਏ ਮੋਬਾਈਲ ਫੋਨ, ਅਨਸੈਸਰੀ ਬੱਚਿਆਂ ਨੂੰ ਮੋਬਾਈਲ ਫੋਨ ਨਾ ਲੈ ਕੇ ਦਿਓ। ਜੇਕਰ ਬਹੁਤ ਜ਼ਰੂਰਤ ਹੈ, ਪੜ੍ਹਾਈ ਵਾਸਤੇ ਚਾਹੀਦਾ, ਹਾਂ, ਓਨੇ ਟਾਈਮ ਟੂ ਟਾਈਮ ਲੈ ਕੇ ਦਿਓ। ਹਰ ਵੇਲੇ ਬੱਚੇ ਕੋਲ ਮੋਬਾਈਲ ਫੜੀ ਰੱਖਣਾ ਔਰ ਜਿਹੜਾ ਉਸ ਤੋਂ ਉਹਦੀ ਉਹਦੀ ਦੁਰਵਰਤੋਂ ਇਹ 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 ਜਿਹੜੀ ਹੈਗੀ ਆ ਉਹ ਸ਼ੁਰੂ ਹੋ ਜਾਂਦੀ ਆ। ਤੇ ਜੇਕਰ ਜ਼ਰੂਰਤ ਹੈ ਬੱਚੇ ਨੂੰ ਲੈ ਕੇ ਦਿਓ, ਜੇਕਰ ਨਹੀਂ ਜ਼ਰੂਰਤ ਹੈਗੀ ਨਾ ਲੈ ਕੇ ਦਿਓ। ਜੇਕਰ ਤੁਸੀਂ ਸਮਝਦੇ ਜ਼ਰੂਰਤ ਹੈ, ਬੱਚਾ ਦੇਖ ਰਿਹਾ, ਤੇ ਪੇਰੈਂਟਸ ਜਿਹੜਾ ਉਹਦਾ ਪੇਰੈਂਟਲ ਕੰਟਰੋਲ ਕਰਨ ਮੋਬਾਈਲ ਫੋਨ ਦੇ ਉੱਤੇ, ਉਹਦਾ ਸੋਸ਼ਲ ਮੀਡੀਆ ਨੈਟਵਰਕਿੰਗ ਕੰਟਰੋਲ ਕਰਨ। ਇਹਦੇ 'ਚ ਕੋਈ ਬਹੁਤੀ ਜ਼ਿਆਦਾ ਇਹ ਨਹੀਂ ਹੈਗੀ ਕਿ ਬੱਚੇ ਦੀ ਆਜ਼ਾਦੀ ਤੇ ਕੋਈ ਖਤਰਾ ਹੈ। ਬੱਚੇ ਦੀ ਆਜ਼ਾਦੀ ਤੇ ਕੋਈ ਖਤਰਾ ਨਹੀਂ। ਜੇਕਰ ਬੱਚੇ ਸਾਡੇ ਵਿਗੜ ਜਾਣਗੇ ਤੇ ਕੱਲ੍ਹ ਨੂੰ ਫਿਰ ਅਜਿਹੇ ਜਿਹੇ ਅੰਜਾਮ ਜਿਹੜੇ ਹੈਗੇ ਤੁਹਾਨੂੰ ਦੇਖਣੇ ਪੈਣਗੇ।
ਸਰ, ਬੱਚਾ ਕਿੰਨੀ ਦੇਰ ਤੋਂ ਮਤਲਬ ਇਸ
Doctor Ishan Avadhut Shivanand Hall of Yogic Sciences and Holistic Development ਦਾ ਉਦਘਾਟਨ ਕੀਤਾ ਗਿਆ। ਆਈਆਈਟੀ ਰੋਪੜ ਦੇ ਮਾਨਯੋਗ ਡਾਇਰੈਕਟਰ ਪ੍ਰੋਫੈਸਰ ਰਾਜੀਵ ਅਹੂਜਾ ਦੀ ਅਗਵਾਈ ਹੇਠ doctor Ishan Avadhut Shivanand Hall of Yogic Sciences and Holistic Development ਲਈ ਭੂਮੀ ਪੂਜਨ ਅਤੇ ਉਦਘਾਟਨ ਸਮਾਰੋਹ ਵਿਖੇ ਸ਼ਾਮਿਲ ਹੋਏ। ਇਹ ਕੇਂਦਰ ਮਾਨਸਿਕ ਸਿਹਤ ਅਤੇ ਸਮਗਰ ਕਲਿਆਣ ਤੇ ਕੇਂਦਰਿਤ ਖੋਜ ਅਤੇ ਨਵੀਨਤਾ ਲਈ ਇੱਕ ਸਮਰਪਿਤ ਹੱਬ ਵਜੋਂ ਕੰਮ ਕਰੇਗਾ। ਇਸ ਦਾ ਮੁੱਖ ਉਦੇਸ਼ ਪ੍ਰਾਚੀਨ ਭਾਰਤੀ ਯੋਗਿਕ ਅਤੇ ਧਿਆਨਮਤ ਵਿਗਿਆਨਾਂ ਨੂੰ ਆਧੁਨਿਕ ਖੋਜ ਪੱਧਤੀਆਂ ਨਾਲ ਵਿਗਿਆਨਿਕ ਤੌਰ ਤੇ ਪ੍ਰਮਾਣਿਤ ਕਰਨਾ ਹੈ, ਤਾਂ ਜੋ ਘੱਟ ਲਾਗਤ, ਵੱਡੇ ਪੱਧਰ ਤੇ ਲਾਗੂ ਹੋ ਸਕਣ ਵਾਲੇ ਅਤੇ ਸਬੂਤ ਆਧਾਰਿਤ ਮਾਨਸਿਕ ਸਿਹਤ ਹੱਲ ਵਿਕਸਿਤ ਕੀਤੇ ਜਾ ਸਕਣ। ਇਸ ਤੋਂ ਇਲਾਵਾ ਡਾਕਟਰ ਇਸ਼ਾਨ ਅਵਧੂਤ ਸ਼ਿਵਾਨੰਦ ਸਕਾਲਰਸ਼ਿਪ ਦੀ ਸ਼ੁਰੂਆਤ ਕੀਤੀ ਗਈ। ਖੋਜ ਅਤੇ ਸਮਾਵੇਸ਼ਤਾ ਪ੍ਰਤੀ ਆਪਣੀ ਲੰਬੀ ਅਵਧੀ ਦੀ ਵਚਨਬੱਧਤਾ ਨੂੰ ਮਜ਼ਬੂਤ ਕਰਦਿਆਂ ਆਈਆਈਟੀ ਰੋਪੜ ਵੱਲੋਂ ਤੀਹ ਲੱਖ ਦੀ ਸਦੀਵੀ ਮੈਰਿਟ ਆਧਾਰਿਤ ਸਕਾਲਰਸ਼ਿਪ ਦੀ ਸ਼ੁਰੂਆਤ ਵੀ ਕੀਤੀ ਗਈ। ਹਰ ਸਾਲ ਦਸ ਉਤਕ੍ਰਿਸ਼ਟ ਅੰਡਰ ਗ੍ਰੈਜੂਏਟ ਵਿਦਿਆਰਥੀਆਂ, ਖਾਸ ਕਰਕੇ ਸੰਵੇਦਨਸ਼ੀਲ ਵਰਗਾਂ ਤੋਂ, ਨੂੰ ਮਾਨਸਿਕ ਸਿਹਤ, ਯੋਗਿਕ ਵਿਗਿਆਨ, ਸੰਗਿਆਨਾਤਮਕ ਵਿਗਿਆਨ ਅਤੇ ਸਮਗਰ ਕਲਿਆਣ ਦੇ ਖੇਤਰ ਵਿੱਚ ਖੋਜ ਅਤੇ ਨਵੀਨਤਾ ਲਈ ਸਮਰਥਨ ਦਿੱਤਾ ਜਾਵੇਗਾ। ਇਸ ਸਕਾਲਰਸ਼ਿਪ ਦਾ ਮਕਸਦ ਭਾਰਤ ਦੀ ਸੱਭਿਆਚਾਰਕ ਵਿਰਾਸਤ ਅਤੇ ਆਧੁਨਿਕ ਵਿਗਿਆਨਕ ਖੋਜ ਵਿਚਕਾਰ ਪੁਲ ਬਣਾਉਣ ਵਾਲੇ ਭਵਿੱਖ ਦੇ ਵਿਦਵਾਨ ਤਿਆਰ ਕਰਨਾ ਹੈ।
सबसे पहले तो आप सब लोगों का यहाँ स्वागत है आई I T Ropar में।
आप लोग ज़्यादातर पंजाब से आए हैं, तो ये आपका अपना ही अपना आई I T है। जो आज हमने जो जो इनॉग्रेशन किया है, ये होलिस्टिक वेलबींग के लिए है कि कैसे एक मनुष्य का संपूर्ण निर्माण करना है, क्योंकि आजकल के ज़माने में जैसे इतना टेंशन वाला लाइफ है, हमारे जो आई I T के स्टूडेंट्स हैं, फैकल्टी हैं, ये स्टाफ है, they are also under stress, they have to perform. तो this center will give them a, a guidance how to get a mental peace actually. Then they can perform better and they can deliver better. So this is the idea. So यहाँ से केवल ये खाली आई I T रोपड़ के लिए नहीं है, ये this is a beginning for whole Punjab and whole India. So this will be a role model for whole India, this kind of activity, this kind of a center. तो हम जो हमारे पंजाब में भी जो इश्यूज हैं, some of the issue may be related to the drugs or something, they can also be covered in this well-being. तो वहाँ पे जो हम यहाँ पे जो बेस्ट प्रैक्टिस है वो हम पूरे पंजाब में लगाएंगे and as well as in the whole India we will spread it. So wherever these kind of issues are coming, this kind of exercise, this kind of the courses what we are going to run uh, with the Ishanji, and Ishanji is mostly working in a, in the U S actually, and uh, he is kind enough to donate funding for this kind of establishment of this center. Without his support and his commitment for financially, we cannot do this one. So we are very gr- grateful to Ishanji, who has taken this initiative for us actually when we approach him, and he was so nice, he said that how I can help you. So he is very open-minded and uh, he want to do for India. So they are those Indians who are living abroad want to do something for India, and Ishanji is one of them, and uh, he has a follower all over the world. So it's our pleasure also that he is here and this center is inaugurated by him himself. So this is a great moment for I I T Ropar, and we all thank thanks to him and his team coming from, uh, from Gurgaon or other places in India, and a lot of his followers is here also, although we have not told them to not to come, but they have find out and they come themselves. So this is the way people are following his preaching. So what he's teaching, this is a real teaching and which can be implemented everybody's life, not only staff, faculty, but any human. If you'll follow the what Ishanji is saying, your life will be peaceful and you will grow.
ਖਬਰ ਕਪੂਰਥਲਾ ਤੋਂ ਹੈ, ਜਿੱਥੇ ਓਮਾਨ ਵਿੱਚ ਫਸੀ ਕਈ ਮਹੀਨਿਆਂ ਤੋਂ ਭਾਰਤੀ ਮਹਿਲਾ ਆਖਿਰਕਾਰ ਸੁਰੱਖਿਅਤ ਵਤਨ ਵਾਪਸ ਪਹੁੰਚ ਚੁੱਕੀ ਹੈ। ਇਹ ਵਾਪਸੀ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਸੰਭਵ ਹੋ ਸਕੀ। ਅੱਜ ਪੀੜਤ ਔਰਤ ਨੇ ਮੀਡੀਆ ਸਾਹਮਣੇ ਆਪਣੇ ਦੁੱਖੜੇ ਰੋਏ ਤੇ ਕਿਵੇਂ ਉਸ ਨੂੰ ਘਰੇਲੂ ਕੰਮਾਂ ਦੇ ਨਾਲ-ਨਾਲ ਸਰੀਰਕ ਸ਼ੋਸ਼ਣ ਲਈ ਮਜਬੂਰ ਕੀਤਾ ਗਿਆ ਸੀ।
ਮੈਨੂੰ ਬਹੁਤ ਵਧੀਆ ਲੱਗਦਾ ਇੱਥੇ ਭਾਰਤ ਵਿੱਚ ਆਣ ਕੇ। ਮਤਲਬ ਮਾਸਕਟ ਦੇ ਵਿੱਚ ਮੈਂ ਅਠਾਰਾਂ ਸਤੰਬਰ ਨੂੰ ਗਈ ਸੀ। ਉੱਥੇ ਕੁੜੀਆਂ ਦੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕਰਦੇ ਨੇ, ਕੁੜੀਆਂ ਨੂੰ ਖਾਣ ਪੀਣ ਨੂੰ ਨਹੀਂ ਦਿੰਦੇ, ਮਤਲਬ ਕੁੜੀਆਂ ਨੂੰ ਉੱਥੇ ਲਿਜਾ ਕੇ ਵੇਚ ਦਿੰਦੇ ਨੇ। ਮੈਨੂੰ ਖੁਦ ਨੂੰ ਮੇਰੇ ਖੁਦ ਦੀ ਮਤਲਬ ਰਿਸ਼ਤੇਦਾਰਾਂ ਨੇ ਭੇਜਿਆ ਸੀ, ਉੱਥੇ ਵੇਚ ਦਿੱਤਾ। ਮੈਂ ਇਹੀ ਚਾਹੁੰਦੀ ਹਾਂ ਵੀ ਜਿਹੜੀਆਂ ਕੁੜੀਆਂ ਉੱਥੇ ਫਸੀਆਂ ਵਾ, ਉਹਨਾਂ ਨੂੰ ਵੀ ਪਲੀਜ਼ ਹੈਲਪ ਕੀਤੀ ਜਾਵੇ, ਕਿਉਂਕਿ ਕਿਸੇ ਦੇ ਵੀ ਪਿੱਛੇ ਲੱਗ ਕੇ, ਖੁਦ ਦੇ ਸਕੇ ਭੈਣ ਭਰਾ ਦੇ ਪਿੱਛੇ ਲੱਗ ਕੇ ਵੀ ਉੱਥੇ ਮਾਸਕਟ ਦੇ ਵਿੱਚ ਪਲੀਜ਼ ਨਾ ਨਾ ਜਾਇਆ ਜਾਵੇ।
ਤੁਸੀਂ ਕਿੰਨੇ ਸਮੇਂ ਤੋਂ ਓਮਾਨ ਦੇ ਵਿੱਚ ਫਸੇ ਹੋਏ ਸੀ ਤੇ ਉਸ ਸਮਾਂ ਕਿੰਨਾ ਕੁ ਮੁਸ਼ਕਲ ਸੀ ਤੁਹਾਡੇ ਲਈ?
ਬਹੁਤ ਜ਼ਿਆਦਾ ਮੁਸ਼ਕਿਲ ਸੀ, ਮੈਂ ਬਹੁਤ ਜ਼ਿਆਦਾ ਸਟਰਗਲ ਕਰਕੇ ਉੱਥੋਂ ਆਈ ਹਾਂ। ਮਤਲਬ ਚਾਰ ਮਹੀਨੇ ਤੋਂ ਮੈਂ ਉੱਥੇ ਫਸੀ ਬੈਠੀ ਸੀ।
ਕਹਿ ਕੇ ਕੀ ਜਾਂਦੇ ਤੁਹਾਨੂੰ ਉੱਥੇ?
ਮੈਨੂੰ ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਇੱਥੇ ਵਧੀਆ ਕੰਮ ਦਿਲਾਵਾਂਗੇ, ਕੋਈ ਟੈਨਸ਼ਨ ਨਹੀਂ ਆ, ਮਤਲਬ ਕੋਈ ਵੀ ਤੁਹਾਡੇ ਨਾਲ ਗਲਤ ਨਹੀਂ ਹੋਊਗਾ। ਅਸੀਂ ਮਤਲਬ ਮੈਂ ਪਹਿਲਾਂ ਇਹ ਚੀਜ਼ ਪੁੱਛੀ ਸੀ ਵੀ ਕਿਉਂਕਿ ਕੰਟਰੀਆਂ ਦੇ ਵਿੱਚ ਬਹੁਤ ਕੁਛ ਗਲਤ ਹੁੰਦਾ ਵਾ, ਕਿ ਕੋਈ ਇਸ ਚੀਜ਼ ਦੀ ਮਤਲਬ ਤੁਸੀਂ ਗਾਰੰਟੀ ਲੈਂਦੇ ਹੋ? ਕਹਿੰਦੇ ਹਾਂਜੀ, ਸਾਡੀ ਗਾਰੰਟੀ ਹੈ। ਉਸ ਤੋਂ ਬਾਅਦ ਉੱਥੇ ਉਹਨਾਂ ਨੇ ਮੈਨੂੰ ਬਾਰਾਂ ਸੌ ਰਿਆਲ ਦੇ ਵਿੱਚ ਵੇਚ ਦਿੱਤਾ।
ਉੱਥੇ ਰਹਿੰਦੇ ਹੋਰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਜਿਹੜੀਆਂ ਸਭ ਤੋਂ ਵੱਡੇ ਤੁਹਾਨੂੰ ਸਾਹਮਣੇ ਕਰਨੀਆਂ ਪਈਆਂ?
ਉੱਥੇ ਮੁਸ਼ਕਿਲ ਇਹ ਆ ਵੀ ਉਹਨਾਂ ਦੇ ਹਸਬੈਂਡ ਆ ਜਿਹੜੇ, ਉਹ ਮਤਲਬ ਉਹਨਾਂ ਦੇ ਇਹ ਚੀਜ਼ ਵਾ ਕਿ ਉਹ ਤਿੰਨ ਚਾਰ ਵਿਆਹ ਕਰਵਾ ਸਕਦੇ, ਉਹ ਸਾਨੂੰ ਫੋਰਸ ਕਰਦੇ ਸਾਡੇ ਨਾਲ ਮੈਰਿਜ ਕਰਵਾਓ, ਸਾਡੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਓ। ਹਾਂਜੀ।
ਜਦੋਂ ਪਤਾ ਲੱਗਿਆ ਕਿ ਸੰਤ ਸੀਚੇਵਾਲ ਤੇ ਭਾਰਤ ਸਰਕਾਰ ਤੁਹਾਨੂੰ ਵਾਪਸ ਲਿਆਉਣ ਲਈ ਕੋਸ਼ਿਸ਼ ਕਰ ਰਹੀ ਹੈ, ਉਦੋਂ ਕਿਵੇਂ ਲੱਗਿਆ?
ਹਾਂਜੀ, ਉਦੋਂ ਮਤਲਬ ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ ਆ।
ਹੋਰ ਕੁੜੀਆਂ ਕਿੰਨੀਆਂ ਕੁ ਉੱਥੇ ਦਾ?
ਉੱਥੇ ਸੱਤਰ ਤੋਂ ਵੀ ਜ਼ਿਆਦਾ ਕੁੜੀਆਂ ਨੇ।
ਬਾਬਾ ਜੀ ਦੇ ਸੰਪਰਕ 'ਚ ਕਿਵੇਂ ਆਏ?
ਮੈਨੂੰ ਮਤਲਬ ਫੈਮਿਲੀ ਇਹਨਾਂ ਨੂੰ ਕੀਤਾ ਸੀ ਕਾਲ ਕਿ ਬਾਬਾ ਜੀ ਦੇ ਕੋਲ ਜਾ ਕੇ ਆਓ, ਬਾਬਾ ਜੀ ਦੇ ਕੋਲ ਉਹ ਆਏ ਨੇ, ਇਸ ਕਰਕੇ ਬਾਬਾ ਜੀ ਉਹਨਾਂ ਨੇ ਮੇਲ ਪਵਾਈ ਆ ਤੇ ਮੇਰਾ ਵਾਈਟ ਪਾਸਪੋਰਟ ਆਇਆ, ਇਸ ਕਰਕੇ ਮੈਂ ਵਾਈਟ ਪਾਸਪੋਰਟ ਤੇ ਵਾ- ਵਾਪਸ ਆਈ ਹਾਂ। ਮੈਨੂੰ ਵਾਪਸ ਆਣ ਕੇ ਬਹੁਤ ਵਧੀਆ ਲੱਗ ਰਿਹਾ।
ਸੰਤ ਸੀਚੇਵਾਲ ਦੀ ਭੂਮਿਕਾ ਕਿੰਨੀ ਕੁ ਮਹੱਤਵਪੂਰਨ ਰਹੀ ਤੁਹਾਨੂੰ ਲਿਆਉਣ 'ਚ ਵਾਪਸ?
ਬਹੁਤ ਜ਼ਿਆਦਾ।
ਇੱਕ ਇਹ ਦੱਸੋ, ਜਿੱਦਾਂ ਅਹ, ਇੱਕ ਦੂਜੇ ਦੀ ਜਗ੍ਹਾ ਦੇ ਉੱਪਰ ਸਮਝੌਤਾ ਵੀ ਕਰਨਾ ਪੈਂਦਾ ਕਿ ਅਹ, ਜੇ ਤੁਸੀਂ ਵਾਪਸ ਆਉਣਾ, ਤੁਹਾਨੂੰ ਦੂਜੇ ਨੂੰ ਭੇ- ਅਹ, ਉੱਥੇ ਲੜਕੀ ਭੇਜਣੀ ਪੈਂਦੀ ਹੈ?
ਹਮ, ਸਾ- ਹਾਂਜੀ, ਮਤਲਬ ਕਿ ਅਸੀਂ ਜੇ ਬ- ਉਹਨਾਂ ਨੂੰ ਕਹਿੰਦੇ ਹਾਂ ਵੀ ਅਸੀਂ ਇੰਡੀਆ ਵਾਪਸ ਜਾਣਾ ਹੈ, ਉਹ ਸਾਡੇ ਤੋਂ ਦੋ ਲੱਖ ਢਾਈ ਲੱਖ ਰੁਪਏ ਵੀ ਮੰਗਦੇ, ਨਾਲ ਇੱਕ ਜਾਂ ਦੋ ਕੁੜੀਆਂ ਵੀ ਮੰਗਦੇ ਨੇ, ਵੀ ਉਵੇਂ ਤੁਸੀਂ ਵਾਪਸ ਨਹੀਂ ਜਾ ਸਕਦੇ। ਮੈਨੂੰ ਖੁਦ ਉਹਨਾਂ ਨੇ ਕਿਹਾ ਸੀ ਵੀ ਹਾਂ ਵੀ ਦੋ ਲੱਖ ਦੇ ਦੇ ਤੇ ਇੱਕ ਕੁੜੀ ਦੇ ਦੇ।
ਤੁਸੀਂ ਕਿੱਥੋਂ ਦੇ ਏਜੰਟ ਰਾਹੀਂ ਗਏ ਸੀਗੇ?
ਲਖਨਊ ਦੇ।
ਕਿਵੇਂ ਸੰਪਰਕ 'ਚ ਆਏ ਸੀ ਉਹਨਾਂ ਦੇ?
ਮੇਰੀ ਮਾਮੀ ਜੀ ਦੇ ਫਰੈਂਡ ਸੀਗੇ, ਉਹ ਖੁਦ ਮਾਸਕਟ ਦੇ ਵਿੱਚ ਸੀਗੇ। ਜਦੋਂ ਮੈਂ ਵਾਪਸ ਆ ਗਈ, ਉਹ ਕੁਛ ਕੁ ਦਿਨਾਂ ਬਾਅਦ ਇੰਡੀਆ ਵਾਪਸ ਆ ਗਏ। ਮਤਲਬ ਉਹਨਾਂ ਨੇ ਆਪਣੀ ਥਾਂ ਤੇ ਮੈਨੂੰ ਉੱਥੇ ਭੇਜ ਦਿੱਤਾ ਸੀ, ਵੇਚ ਦਿੱਤਾ ਸੀ।
ਜਿਹੜਾ ਉੱਥੇ ਦੂਤਾਵਾਸ ਆ, ਉਹ ਸਹਾਇਤਾ ਕਰਦਾ ਹੈ ਤੁਹਾਡੀ ਕਿ ਨਹੀਂ ਕਰਦਾ?
ਹਾਂਜੀ, ਮਤਲਬ ਅੰਬੈਸੀ ਕਰਦੀ ਆ ਸਹਾਇਤਾ, ਬਾਕੀ ਹੋਰ ਉੱਥੇ ਕੋਈ ਵੀ ਸਹਾਇਤਾ ਨਹੀਂ।
ਹੂੰ। ਤੇ ਪੂਰੇ ਤਜਰਬੇ ਨੂੰ ਆਪਣੇ ਜੀਵਨ ਬਾਰੇ ਕੀ ਸਿੱਖਿਆ ਲੈਣਾ ਚਾਹੁੰਦੇ ਨੇ?
ਵੀ ਕੋਈ ਵੀ ਕੁੜੀ, ਅਸੀਂ ਤੇ ਇਹੀ ਕਹਿ ਮੈਂ ਕਹਿ ਸਕਦੀ ਹਾਂ ਵੀ ਕੋਈ ਵੀ ਕੁੜੀ ਅਰਬ ਕੰਟਰੀਆਂ ਦੇ ਵਿੱਚ ਨਾ ਜਾਵੇ। ਅਰਬ ਕੰਟਰੀ ਬਿਲਕੁਲ ਵੀ ਸੇਫ ਨਹੀਂ ਹੈਗੀ।
ਲੰਬੇ ਸਮੇਂ ਬਾਅਦ ਪਰਿਵਾਰ ਨਾਲ ਮੁਲਾਕਾਤ ਹੋਈ ਹੈ, ਕਿਵੇਂ ਦਾ ਅਨੁਭਵ ਰਿਹਾ?
ਹਾਂਜੀ, ਬਹੁਤ ਵਧੀਆ ਫੀਲ ਹੋ ਰਿਹਾ ਵਾ ਆਪਣੀ ਫੈਮਿਲੀ ਦੇ ਵਿੱਚ ਆਣ ਕੇ, ਆਪਣੇ ਪੰਜਾਬ ਦੇ ਵਿੱਚ ਆਣ ਕੇ।
ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਵਿਦੇਸ਼ ਜਾਣ ਦੀ ਅਜੇ ਵੀ ਚਾਹਨਾ ਰੱਖਦੇ ਨੇ, ਨੌਜਵਾਨ ਪੀੜ੍ਹੀ ਹੈ, ਕੁਝ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਉਹਨਾਂ ਅੱਗੇ ਰਿਕੁਐਸਟ ਕਰਦੀ ਹਾਂ ਵੀ ਪਲੀਜ਼ ਕੁੜੀਆਂ ਤਾਂ ਖਾਸ ਕਰਕੇ ਪਲੀਜ਼ ਨਾ ਜਾਣ ਉੱਥੇ।
ਅਖੀਰ ਦੇ ਵਿੱਚ ਸੰਤ ਸੀਚੇਵਾਲ ਦੇ ਅਹ, ਯਤਨਾਂ ਦੇ ਹੋਰ ਮਦਦਗਾਰਾਂ ਦੇ ਯਤਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਜਿਵੇਂ ਕਿ ਬਾਬਾ ਜੀ ਨੇ ਮੈਨੂੰ ਇੱਥੇ ਬੁਲਾਇਆ ਵਾ, ਰਿਕੁਐਸਟ ਚਾਹੁੰਦੀ ਹਾਂ ਬਾਬਾ ਜੀ ਅੱਗੇ ਕਿ ਜਿਹੜੀਆਂ ਕੁੜੀਆਂ ਫਸੀਆਂ ਉਹਨਾਂ ਨੂੰ ਵੀ ਵਾਪਸ ਜਲਦੀ ਤੋਂ ਜਲਦੀ ਲੈ ਕੇ ਆਉਣ। ਕੁੜੀਆਂ ਦੀ ਬਹੁਤ ਜ਼ਿਆਦਾ ਗਲਤ ਕੰਡੀਸ਼ਨ ਆ ਉੱਥੇ।
ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕਪੂਰਥਲਾ ਸ਼ਹਿਰ ਵਿੱਚ ਧਾਰਮਿਕ ਦੀਵਾਨ ਸਜਾਏ ਗਏ। ਇਸੇ ਦੌਰਾਨ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਗਏ ਤੇ ਸੰਗਤਾਂ ਨੂੰ ਇਤਿਹਾਸ ਦੇ ਨਾਲ ਜੋੜਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ, ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਿੰਨ ਸੌ ਉਨਾਹਠਵਾਂ ਪ੍ਰਕਾਸ਼ ਦਿਹਾੜਾ ਸਮੁੱਚਾ ਸਿੱਖ ਜਗਤ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਉਣ ਜਾ ਰਿਹਾ ਹੈ। ਅੱਜ ਅੰਮ੍ਰਿਤ ਵੇਲੇ ਸਟੇਟ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਸਾਹਿਬ ਦੇ ਪਾਠ ਸੰਪੂਰਨ ਹੋਏ ਉਪਰੰਤ ਕੀਰਤਨੀ ਜਥੇ, ਢਾਡੀ ਜਥੇ, ਰਾਗੀ ਜਥੇ ਵਾਰਾਂ ਗਾ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜੀਵਨੀ ਤੇ ਚਾਨਣਾ ਪਾ ਰਿਹਾ ਸੀ ਔਰ ਅਟੁੱਟ ਲੰਗਰ ਵਰਤ ਰਹੇ ਹਨ। ਮੈਂ ਦੇਖ ਰਿਹਾ ਹਾਂ।
ਮੋਹਾਲੀ ਪੁਲਿਸ ਨੇ ਹਨੀ ਟ੍ਰੈਪ ਲਗਾ ਕੇ ਇੱਕ ਠੱਗੀ ਕਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਰੋਪੜ ਦੇ ਇੱਕ ਇੱਟਾਂ ਦੇ ਭੱਠੇ ਦੇ ਮਾਲਕ ਦੇ ਇੱਕ ਲੜਕੀ ਆਪਣੇ ਦੋਸਤ ਨਾਲ ਮਿਲ ਕੇ ਦਸ ਤੋਂ ਪੰਦਰਾਂ ਲੱਖ ਦੀ ਲੁੱਟ ਕੀਤੀ ਗਈ। ਦਰਅਸਲ ਇਹਨਾਂ ਦੋਵਾਂ ਨੇ ਇੱਕ ਮਾਲ ਵਿੱਚ ਬੁਲਾ ਕੇ ਪਹਿਲਾਂ ਪੀੜਿਤ ਨੂੰ ਨਸ਼ੀਲਾ ਪਦਾਰਥ ਪਿਲਾ ਦਿੱਤਾ ਤੇ ਉਸ ਤੋਂ ਬਾਅਦ ਦਸ ਤੋਂ ਪੰਦਰਾਂ ਲੱਖ ਦਾ ਗੋਲਡ ਤੇ ਸੱਤਰ ਹਜ਼ਾਰ ਦੀ ਨਕਦੀ ਲੁੱਟ ਕੇ ਰਫੂ ਚੱਕਰ ਹੋ ਗਏ ਸਨ। ਪਰ ਅੱਜ ਇਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਵਿੱਚ ਪੇਸ਼ ਕੀਤਾ, ਜਿੱਥੇ ਪੰਜ ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਪੰਜਾਬੀ ਫਿਲਮਾਂ ਦੀ super hit series Carry On Jatta four the shooting ਨਵੇਂ ਸਾਲ ਯਾਨੀ ਕਿ ਦੋ ਹਜ਼ਾਰ ਛੱਬੀ ਵਿੱਚ ਸ਼ੁਰੂ ਹੋ ਚੁੱਕੀ ਹੈ। ਅੱਜ ਖਾਸ ਤੌਰ ਤੇ ਫਿਲਮ ਦਾ ਪਹਿਲਾ ਕਲੈਪ ਮਰਹੂਮ ਅਦਾਕਾਰ ਜਸਵਿੰਦਰ ਭੱਲਾ ਦੀ ਧਰਮ ਪਤਨੀ ਵੱਲੋਂ ਦਿੱਤਾ ਗਿਆ। ਉਹਨਾਂ ਕਿਹਾ ਕਿ ਇਹ ਪਲ ਮੇਰੇ ਲਈ ਭਾਵੁਕ ਹਨ। ਉਹਨਾਂ ਅਰਦਾਸ ਕੀਤੀ ਹੈ ਕਿ Carry On Jatta four super hit film ਹੋਵੇ। ਦੱਸ ਦਈਏ ਕਿ ਇਸ ਫਿਲਮ ਵਿੱਚ ਜਸਵਿੰਦਰ ਭੱਲਾ ਦੇ ਬੇਟੇ ਪੁਖਰਾਜ ਭੱਲਾ ਵੀ ਕੰਮ ਕਰ ਰਹੇ ਹਨ। ਉਹਨਾਂ ਦੇ ਨਾਲ ਨਾਲ ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਬੀ ਐਨ ਸ਼ਰਮਾ, ਸਰਗੁਣ ਮਹਿਤਾ, ਜੈਸਮਿਨ ਬਾਜਵਾ ਤੋਂ ਇਲਾਵਾ ਹੋਰ ਕਈ ਨਾਮਵਰ ਕਲਾਕਾਰ ਕੰਮ ਕਰ ਰਹੇ ਹਨ।
ਮੈਂ ਕੈਰੀ ਔਨ ਜੱਟਾ ਦੀ ਸਾਰੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਤੇ ਇਹ ਪਲ ਮੇਰੇ ਲਈ ਬਹੁਤ ਭਾਵੁਕ ਨੇ। ਅਹ ਜਸਵਿੰਦਰ ਜੀ ਫਿਲਮ ਇੰਡਸਟਰੀ ਦੇ ਨਾਲ ਜੁੜੇ ਹੋਏ ਸੀ। ਇੱਥੇ ਆ ਕੇ ਮੈਨੂੰ ਉਹਨਾਂ ਦੀਆਂ ਸਾਰੀਆਂ ਫਿਲਮਾਂ ਦੀ ਯਾਦ ਆ ਰਹੀ ਹੈ। ਮੈਂ ਸ਼ੁਕਰਗੁਜ਼ਾਰ ਹਾਂ ਸਭ ਦੀ, ਪਰਮਾਤਮਾ ਦੀ, ਤੇ ਤਮੰਨਾ ਕਰਦੀ ਹਾਂ, ਕਾਮਨਾ ਕਰਦੀ ਹਾਂ ਕਿ ਪਰਮਾਤਮਾ ਕੈਰੀ ਔਨ ਜੱਟਾ ਫੋਰ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਬੁਲੰਦੀਆਂ ਤੇ ਪਹੁੰਚਾਏ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ ਦੇ ਮਹਾਵਾਕ ਅਨੁਸਾਰ। ਬਾਬਾ ਜੀ ਸਫਲਤਾ ਬਖਸ਼ਣ ਤੇ ਸਾਰੀ ਟੀਮ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ।
ਬਹੁਤ ਸ਼ੁਕਰੀਆ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।